ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਮਾਰ ਕੁਟਾਈ ਦੇ ਮਸਲੇ ਦੇ ਵਿੱਚ ਜਿਹੜਾ ਇਨਵੈਸਟੀਗੇਸ਼ਨ ਦਾ ਕੰਮ ਹੈ, ਉਹ CBI ਨੂੰ ਸੌਂਪ ਦਿੱਤਾ ਹੈ, ਜਿਹਦੇ ਨਾਲ ਪੰਜਾਬ ਪੁਲਿਸ ਦੀ ਦੋ ਤਰ੍ਹਾਂ ਨਾਲ ਕਿਰਕਿਰੀ ਹੋਈ ਹੈ। ਪਹਿਲੀ ਗੱਲ ਤਾਂ ਕਿ ਪੰਜਾਬ ਪੁਲਿਸ ਦੇ ਬੰਦੇ ਜਿਹੜੇ ਹੈ, ਉਸ ਦੀ ਬੁਰੀ ਤਰ੍ਹਾਂ ਨਾਲ ਮਾਰ ਕੁਟਾਈ ਕਰਦੇ ਹੈ, ਪਹਿਲਾਂ ਤਾਂ ਇਹ। ਦੂਜਾ ਕਿ ਪੁਲਿਸ ਇਹ ਯਕੀਨ ਨਹੀਂ ਕਰਾ ਸਕੀ ਕਿ ਅਸੀਂ ਉਸ ਗੱਲ ਦੀ ਠੀਕ ਢੰਗ ਨਾਲ ਤਫਤੀਸ਼ ਕਰਕੇ ਜਿਹੜੇ ਦੋਸ਼ੀ ਹੈ, ਉਹਨਾਂ ਨੂੰ ਸਜ਼ਾਵਾਂ ਦੇਵਾਂਗੇ। ਇਸ ਗੱਲ ਦੇ ਵਿੱਚ ਵੀ ਪੁਲਿਸ ਫੇਲ ਹੋਈ ਹੈ ਤੇ ਪੰਜਾਬ ਸਰਕਾਰ ਦੀ ਇਹ ਨੈਤਿਕ ਹਾਰ ਹੈ ਆਪਣੇ ਆਪ ਦੇ ਵਿੱਚ। ਤੇ ਜੋ ਪੁਲਿਸ ਨੂੰ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਹੋਈਆਂ ਨੇ, ਉਸ ਹਰ ਕਿਸਮ ਦਾ ਜਾਇਜ਼ ਨਜਾਇਜ਼ ਕੰਮ ਕਰ ਰਹੀ ਹੈ ਤੇ ਉਹਦੀ ਪਿੱਠ ਥਾਪੜੀ ਜਾ ਰਹੀ ਹੈ। ਉਹਦਾ ਇਹ ਇੱਕ ਚਿੰਨ੍ਹ ਹੈਗਾ ਕਿ ਪੰਜਾਬ ਸਰਕਾਰ ਦੀ ਬਜਾਏ ਹੁਣ ਕੇਂਦਰੀ ਏਜੰਸੀ ਜਿਹੜੀ ਹੈ, ਉਹ ਇਸ ਦੀ ਜਾਂਚ ਕਰੂਗੀ। ਅਸੀਂ ਸਮਝਦੇ ਹਾਂ ਵੀ ਕੇਂਦਰ ਦਾ ਜਿੰਨੀ ਵੀ ਦਖਲਅੰਦਾਜ਼ੀ ਘੱਟ ਤੋਂ ਘੱਟ ਹੋਵੇ ਸੂਬਿਆਂ ਦੇ ਵਿੱਚ, ਉਹ ਸੂਬਿਆਂ ਦੀ ਸਿਹਤ ਲਈ ਚੰਗੀ ਹੈ। ਇਸ ਲਈ ਸੂਬੇ ਵੀ ਇਸ ਤਰ੍ਹਾਂ ਨਾਲ ਉਹ ਕਰਨ ਤਾਂ ਕਿ ਉਹ ਜਿਹੜੀ ਕੇਂਦਰੀ ਦਖਲਅੰਦਾਜ਼ੀ ਇਸ ਕਿਸਮ ਦੇ ਰੂਪ ਦੀ ਹੈ, ਉਹ ਘੱਟ ਤੋਂ ਘੱਟ ਹੋਵੇ। ਦੂਜੀ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਮਾਨਯੋਗ ਸੁਪਰੀਮ ਕੋਰਟ ਨੇ 21 ਮਈ ਨੂੰ ਅਸ਼ੋਕਾ ਯੂਨੀਵਰਸਿਟੀ ਦੇ ਬਹੁਤ ਹੀ ਮਸ਼ਹੂਰ ਅੰਤਰਰਾਸ਼ਟਰੀ ਪ੍ਰਸਿੱਧੀ ਦੇ ਮਾਲਕ ਪ੍ਰੋਫੈਸਰ ਅਲੀ ਖਾਨ ਮਹਿਮੂਦਾਬਾਦ ਨੂੰ ਜ਼ਮਾਨਤ ਦਿੱਤੀ ਸੀ। ਅਸੀਂ ਉਦੋਂ ਵੀ ਕਿਹਾ ਸੀ, ਉਸ ਨੇ ਆਪਰੇਸ਼ਨ ਸਿੰਦੂਰ ਦੇ ਉੱਤੇ ਦੋ ਟਵੀਟ ਕੀਤੇ ਸੀ, ਬਹੁਤ ਹੀ ਵੱਡੇ ਵਧੀਆ, ਤੇ ਉਹਦੀ ਪ੍ਰਸ਼ੰਸਾ ਹੋਈ ਸੀ ਉਹਨਾਂ ਟਵੀਟਸ ਦੀ। ਪਰੰਤੂ ਕੁਝ ਲੋਕਾਂ ਨੂੰ ਲੱਗਿਆ ਕਿ ਇਹ ਭਾਰਤ ਵਿਰੋਧੀ ਨੇ ਜਾਂ ਇਹਨਾਂ ਨਾਲ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਜਾਂ ਕੁਝ ਹੋਰ। ਇਸ ਤਰ੍ਹਾਂ ਨਾਲ ਉਹਦੇ ਤੇ ਦੋ FIR ਦਰਜ ਹੋ ਗਈਆਂ ਸੀ। ਉਹਦੀ ਸਾਰੇ ਦੇਸ਼ ਦੇ ਵਿੱਚ ਬਹੁਤ ਹੀ ਨਿੰਦਿਆ ਹੋਈ ਸੀ ਵੀ ਇਹ ਕੀ ਤਰੀਕਾ ਹੈ। ਹਾਲਾਂਕਿ ਪਹਿਲਗਾਮ ਮਸਲੇ ਦੇ ਵਿੱਚ ਜਿਹੜੇ ਹਿਮਾਂਸ਼ੀ ਨਰਵਾਲ ਨੇ, ਉਸ ਨੇ ਕੁੜੀ ਨੇ ਕਿਹਾ ਸੀਗਾ ਵੀ ਇਹ ਕੋਈ ਹਿੰਦੂ ਮੁਸਲਮਾਨ ਦਾ ਸਵਾਲ ਨਹੀਂ, ਉਹਨਾਂ ਨੇ ਤਾਂ ਸਾਡੀ ਬਹੁਤ ਰੱਖਿਆ ਕੀਤੀ ਹੈ। ਉਸ ਹਿਮਾਂਸ਼ੀ ਨਰਵਾਲ ਦੇ ਵਿਰੁੱਧ ਲੋਕਾਂ ਨੇ ਜਿਹੜੇ ਟਵੀਟ ਕੀਤੇ ਸੀ, ਜਿਸ ਤਰ੍ਹਾਂ ਦੀਆਂ ਉਹਦੇ ਖਿਲਾਫ ਪ੍ਰਚਾਰ ਚੱਲਿਆ ਸੀ, ਉਹਦੇ ਤੇ ਕੋਈ FIR ਨਹੀਂ ਸੀ ਹੋਈ। ਲੋਕਾਂ ਨੇ ਦੂਹਰਾ ਮਿਆਰ ਜਿਹੜਾ ਹੈ ਹਰਿਆਣਾ ਸਰਕਾਰ ਦਾ, ਉਹਦੀ ਵੀ ਨਿੰਦਿਆ ਕਰੀ ਸੀ। ਮਾਨਯੋਗ ਸੁਪਰੀਮ ਕੋਰਟ ਨੇ ਵੀ ਕੋਈ ਬਹੁਤਾ ਚੰਗਾ ਕੰਮ ਨਹੀਂ ਸੀ ਕੀਤਾ, ਉਹਨੂੰ ਬੇਲ ਦੇਤੀ ਤੇ ਉਹਦੇ ਤੇ ਸ਼ਰਤਾਂ ਲਾਤੀਆਂ ਵੀ ਕੋਈ ਤੂੰ ਲਿਖੇਗਾ ਨਹੀਂ, ਕੋਈ ਆਹ ਨਹੀਂ ਕਰੇਗਾ, ਉਹ ਨਹੀਂ ਕਰੇਗਾ, ਤੇ ਨਾਲ ਆਪਣੇ ਕੋਲੋਂ ਇੱਕ SIT ਬਣਾ ਦਿੱਤੀ।
ਤੇ ਜਿਹੜੇ ਬੰਦੇ ਨੇ, BJP ਦੇ ਆਗੂ ਨੇ, ਜਿਹੜਾ ਉਦੋਂ ਆਪਰੇਸ਼ਨ ਸਿੰਦੂਰ ਦੇ ਬਾਰੇ ਚ ਕਿਹਾ ਸੀਗਾ ਵੀ ਇਹਨਾਂ ਦੇ ਭਰਾਵਾਂ ਨੇ ਜਿਹੜਾ ਹੈਗਾ ਉਹਨਾਂ ਤੋਂ ਹੀ ਅਸੀਂ ਨੇ ਉਹ ਕਰਾਇਆ, ਜਿਹੜੀ ਉਹ ਕੁੜੀ ਹੈ ਸਾਡੀ, ਉਹ ਪ੍ਰੈਸ ਨੂੰ ਜਿਹੜੀਆਂ ਬਿਆਨ ਦਿੰਦੀ ਹੁੰਦੀ ਸੀਗੀ, ਕੁਰੈਸ਼ੀ, ਤੇ ਉਸ ਕਰਕੇ ਉਸ ਕੇਸ 'ਚ ਤਾਂ SIT ਬਣਨ ਦੀ ਲੋੜ ਸੀ, ਇੱਧਰ SIT ਬਣਾਤੀ ਸੁਪਰੀਮ ਕੋਰਟ ਨੇ। ਅਸੀਂ ਉਦੋਂ ਵੀ ਕਿਹਾ ਸੀ ਵੀ ਇਹ ਗਲਤ ਹੈ। ਉਸ SIT ਨੇ ਉਹ ਜਿਹੜੇ ਦੋ ਟਵੀਟ ਹੈ ਸਿਰਫ ਉਹ ਦੇਖਣੇ ਸੀ ਵੀ ਇਹ ਕਿੰਨੇ ਕੁ ਇਹਨਾਂ 'ਚ ਕ੍ਰਿਮੀਨਲ ਐਲੀਮੈਂਟ ਹੈਗਾ ਕਿ ਨਹੀਂ ਹੈਗਾ। ਉਹ ਦੇਖਣ ਦੀ ਬਜਾਏ ਉਹ ਉਹਦੇ ਫੋਰਨ ਟੂਰ ਕਿੱਥੇ ਹੈ, ਕਿਵੇਂ ਹੈ, ਤੇ ਉਹਨੂੰ ਚਾਰ ਵਾਰੀ ਸੱਦ ਲਿਆ, ਉਹਦੇ ਤੋਂ ਕੋਈ ਮਤਲਬ ਅਜੇ ਤੱਕ ਉਹਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਕੱਲ੍ਹ ਫਿਰ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਵੀ ਬਿਲਕੁਲ ਨਹੀਂ ਹੁਣ ਤੁਸੀਂ ਸੱਦਣਾ, ਤੁਹਾਨੂੰ ਜੇ ਲੋੜ ਹੈ ਤਾਂ ਉਹ ਸਿਰਫ ਡਿਕਸ਼ਨਰੀ ਦੀ ਲੋੜ ਹੈ ਵੀ ਤੁਸੀਂ ਪੜ੍ਹ ਸਕੋ ਵੀ ਕਿਹੜੇ ਸ਼ਬਦ ਦਾ ਕੀ ਮਾਇਨਾ ਹੈਗਾ, ਤਾਂ ਕਿ ਤੁਸੀਂ ਉਹਦਾ ਦੇਖ ਸਕੋ ਵੀ ਉਹਦੇ 'ਚ ਕੋਈ ਅਪਰਾਧ ਤਾਂ ਨਹੀਂ ਹੈਗਾ। ਜੇ ਅਪਰਾਧ ਨਹੀਂ ਹੈਗਾ ਤਾਂ ਗੱਲ ਖਤਮ, ਜੇ ਅਪਰਾਧ ਹੈਗਾ ਤਾਂ ਦੱਸੋ ਕਿਹੜੀ ਧਾਰਾ ਦਾ ਅਪਰਾਧ ਹੈ। ਤੁਹਾਡਾ ਤਾਂ ਆਹ ਕੰਮ ਹੈ, ਹੋਰ ਕੋਈ ਕੰਮ ਹੀ ਨਹੀਂਗਾ। ਸੋ ਕੱਲ੍ਹ ਉਹਦੇ 'ਚ ਇਹ ਮਾਨਯੋਗ ਸੁਪਰੀਮ ਕੋਰਟ ਨੇ ਦੁਬਾਰਾ ਆਪਣੇ ਫੈਸਲੇ ਦੀ ਦੁਬਾਰਾ ਵਿਆਖਿਆ ਕੀਤੀ ਹੈ। ਦੋਸਤੋ, ਕਾਂਵੜੀਆਂ ਦੀ ਗੱਲ ਬਹੁਤ ਜ਼ਿਆਦਾ ਚੱਲ ਰਹੀ ਹੈ ਕਿਉਂਕਿ ਜਿੰਨੀ ਗੁੰਡਾਗਰਦੀ ਪਿਛਲੇ ਸਾਲਾਂ 'ਚ ਵੀ ਹੁੰਦੀ ਰਹੀ ਹੈ, ਐਤਕੀ ਬਹੁਤ ਜ਼ਿਆਦਾ ਵੱਧ ਗਈ ਹੈ। ਤੇ ਉਸ ਦੇ ਤਹਿਤ ਹੀ ਇੱਕ ਜਿਹੜਾ ਬਰੇਲੀ ਦਾ, UP ਦੇ ਵਿੱਚ ਬਰੇਲੀ ਦਾ MGM inter college ਹੈ, ਉੱਥੋਂ ਦੀ ਜਿਹੜੀ ਮਾਰਨਿੰਗ ਸਭਾ ਦੇ ਵਿੱਚ, ਸਵੇਰ ਦੀ ਸਭਾ ਦੇ ਵਿੱਚ ਇੱਕ ਜਿਹੜੇ ਟੀਚਰ ਨੇਗੇ ਰਜਨੀਸ਼ ਗੰਗਵਾਰ, ਉਹ ਇੱਕ ਕਵਿਤਾ ਸੁਣਾਉਂਦੇ ਹੈ। ਉਸ ਕਵਿਤਾ ਦੀਆਂ ਕੁਝ ਲਾਈਨਾਂ, ਦੋ ਲਾਈਨਾਂ ਇਹ ਨੇ ਕਿ "तुम कांवड़ लेके मत जाना ਤੇ ज्ञान का दीप जगाना, मानवता की सेवा करके सच्चे मानव बन जाना।" ਮੈਂ ਤਾਂ ਮਹਿਸੂਸ ਕਰਦਾ ਵੀ ਧਰਮ ਨੂੰ ਮੰਨਣਾ ਇੱਕ ਹੋਰ ਚੀਜ਼ ਹੈ ਤੇ ਆਹ ਤਾਂ ਅਸਲੀ ਧਰਮ ਹੈ ਉਹ ਜਿਹੜਾ ਦੱਸ ਰਹੇ ਆ ਵੀ ਸੱਚੇ ਮਾਨਵ ਬਣਨਾ। ਤੇ ਕਾਂਵੜ ਲਿਜਾਣ ਨਾਲ ਕੋਈ ਬੰਦਾ IAS ਦੂਜਾ ਨਹੀਂ ਬਣਦਾ। ਉਸ ਦੇ ਉੱਤੇ ਵੀ ਇਹਨੇ ਸਾਡੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਤੇ ਇਹ ਜਿਹੜਾ ਹੈ, ਇਹ ਦੋ ਆਪਸ 'ਚ ਧਰਮਾਂ ਦਾ ਬਖੇੜਾ ਪਵਾਉਂਦਾ ਹੈ, ਉਹਦੇ ਤੇ FIR ਦਰਜ ਹੋ ਗਈ ਤੇ ਉਹਨੂੰ ਗ੍ਰਿਫਤਾਰ ਕਰ ਲਿਆ। ਜਾਣੀ ਜਿਹੜੇ ਕਾਂਵੜੀਏ ਸ਼ਰੇਆਮ ਗੁੰਡਾਗਰਦੀ ਕਰਦੇ ਹੈ, ਉਹਨਾਂ ਤੇ ਫੁੱਲ ਵਰਸਾ ਰਹੇ ਹੈ, ਉਹਨਾਂ ਨੂੰ ਕੁਝ ਨਹੀਂ ਕਿਹਾ ਜਾ ਰਿਹਾ। ਉਹਨਾਂ ਤੇ ਜੇ ਕੋਈ FIR ਹੁੰਦੀ ਵੀ ਹੈ, ਕੋਈ ਫੜਦਾ ਨਹੀਂ ਉਹਨਾਂ ਨੂੰ, ਜਿਹੜੇ ਗੁੰਡਾਗਰਦੀ ਕਰ ਰਹੇ ਹੈ। ਜਿਸ ਬੰਦੇ ਨੇ ਇੱਕ ਸ਼ਬਦ ਆਹ ਕਹਿ ਦਿੱਤੇ ਤੇ ਉਹਦੇ ਤੇ FIR ਵੀ ਹੋ ਗਈ ਇੱਕ ਅਧਿਆਪਕ ਦੇ ਉੱਤੇ। ਅਸੀਂ ਇਹਦੀ ਬਹੁਤ ਨਿੰਦਿਆ ਕਰਦੇ ਹਾਂ ਤੇ ਉਹ FIR cancel ਹੋਣੀ ਚਾਹੀਦੀ ਹੈ ਤੇ ਅਜਿਹੇ ਅਧਿਆਪਕਾਂ ਨੂੰ ਤਾਂ ਸਗੋਂ ਸਨਮਾਨਿਤ ਕੀਤਾ ਜਾਣਾ ਚਾਹੀਦਾ ਹੈ, ਜਿਹੜੇ ਲੋਕਾਂ ਨੂੰ ਠੀਕ ਪਾਠ ਪੜ੍ਹਾਉਂਦੇ ਆ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਹੈ ਕਿ ਹਿਮਾਚਲ ਹਾਈ ਕੋਰਟ ਹੈ ਜਿਹੜੀ, ਮਾਨਯੋਗ ਹਾਈ ਕੋਰਟ, ਉਸ ਨੇ ਹਿਮਾਚਲ ਦੇ ਵਿੱਚ ਤਕਰੀਬਨ ਜਿਹੜਾ ਹੈ ਉਹ 3000 ਸੇਬਾਂ ਦੇ ਜਿਹੜੇ ਦਰਖਤ ਨੇ, ਜਿਹੜੇ ਸੇਬਾਂ ਨਾਲ ਭਰੇ ਪਏ ਐ ਇਸ ਟਾਈਮ, ਉਹਨਾਂ ਨੂੰ ਕੱਟਣ ਦਾ ਹੁਕਮ ਕਰ ਦਿੱਤਾ। ਉਹਨਾਂ ਨੂੰ ਕੱਟਣ ਦਾ ਹੁਕਮ ਕਰ ਦਿੱਤਾ ਤੇ ਇਹ ਕਰ ਦਿੱਤਾ ਕਿ ਵੀ ਇਹ ਕਿਉਂਕਿ ਜੰਗਲ ਦੀ ਜ਼ਮੀਨ ਦੇ ਉੱਤੇ ਜਬਰੀ ਕਬਜ਼ਾ ਕਰਕੇ ਬਣਾਏ ਗਏ ਹੈ, ਇਸ ਕਰਕੇ ਦੁਬਾਰਾ ਜੰਗਲ ਬਹਾਲ ਕਰਨਾ ਹੈ। ਇੱਕ ਤਨਵਰ ਸਾਹਿਬ ਨੇ, ਪਹਿਲਾਂ ਸ਼ਿਮਲੇ ਦੇ ਸਾਬਕਾ ਮੇਅਰ ਰਹੇ ਹੈ, ਦਾ ਹਿੰਦੂ ਦੇ ਵਿੱਚ ਉਹਨਾਂ ਨੇ ਬਹੁਤ ਸੋਹਣਾ ਲੇਖ ਲਿਖਿਆ। ਕਹਿੰਦੇ ਵਾਤਾਵਰਨ ਬਾਰੇ ਜੇ ਕੋਈ ਪਾਠ ਸਿੱਖਣਾ ਹੋਵੇ ਇਸ ਹਾਈ ਕੋਰਟ ਦੀ ਜੱਜਮੈਂਟ ਤੋਂ, ਤਾਂ ਉਹ ਇਹ ਹੈ ਕਿ ਵਾਤਾਵਰਨ ਨੂੰ ਕਿਵੇਂ ਨਹੀਂ ਬਚਾਇਆ ਜਾਣਾ ਚਾਹੀਦਾ। ਇਹ ਵਾਤਾਵਰਨ ਬਚਾਉਣ ਦਾ ਤਰੀਕਾ ਨਹੀਂ ਹੈ। ਉਹਦਾ ਤਰੀਕਾ ਇਹ ਹੈ ਵੀ ਜੇ ਮੰਨ ਲਓ ਉਹ ਉੱਥੇ ਐਨਕਰੋਚਮੈਂਟ ਹੋਈ ਹੋਈ ਹੈ, ਉਹਦੇ ਤੇ ਜਬਰੀ ਕਬਜ਼ੇ ਹੋਏ ਹੋਏ ਹੈ, ਤਾਂ ਉੱਥੇ ਛੋਟੀ ਪਲਾਂਟੇਸ਼ਨ ਹੋ ਜਾਵੇ। ਜਿਉਂ-ਜਿਉਂ ਇਹ ਦਰਖਤ ਬਜ਼ੁਰਗ ਹੋ ਜਾਣਗੇ, ਵੱਡੇ ਹੋ ਜਾਣਗੇ, ਉਹ ਵੱਡੇ ਹੋ ਜਾਣਗੇ, ਤਾਂ ਇਹ ਕੱਟੇ ਜਾਣ ਤੇ ਉਹਦੀ ਥਾਂ ਤੇ ਨਵੇਂ ਦਰਖਤ ਉੱਥੇ ਉੱਗੇ ਹੋਣ ਜੰਗਲ ਦੇ। ਇਹ ਤਾਂ ਤਰੀਕਾ ਹੈ। ਪਰ ਤੁਸੀਂ ਹੁਣ ਇਹਨੂੰ ਸਾਫ਼ ਹੀ ਕਰ ਦਿਓ। ਇਹ ਜਿਹੜੇ ਇਹ ਦਰਖਤ ਲੱਗੇ ਹੋਏ ਹੈ, ਇਹ ਵੀ ਇੱਕ ਜੰਗਲ ਨੇ, ਇਹ ਵੀ ਹਵਾ ਦਾ ਪ੍ਰਦੂਸ਼ਣ ਦੂਰ ਕਰਦੇ ਹੈ ਤੇ ਇਹ ਸੋਇਲ ਜਿਹੜੀ ਸਾਡੀ ਜ਼ਮੀਨ ਹੈ, ਉਹਦੇ 'ਚ ਜਿਹੜਾ ਸਿੱਲ ਹੈ, ਉਹਨੂੰ ਬਰਕਰਾਰ ਰੱਖਦੇ ਹੈ ਤੇ ਪੋਲੀਨੇਟਰ ਜਿਹੜੇ ਆ ਉਹਨਾਂ ਨੂੰ ਖਿੱਚਦੇ ਆ ਆਪਦੇ ਵੱਲ, ਪੋਲੀਨੇਸ਼ਨ ਹੁੰਦੀ ਹੈ ਸਾਡੀ ਫਸਲਾਂ ਦੀ, ਤੇ ਉਹ ਜਿਹੜੇ ਹੈ ਸਾਡਾ ਤਾਪਮਾਨ ਬਰਕਰਾਰ ਰੱਖਦੇ ਆ, ਉਹਨੂੰ ਘਟਾ ਕੇ ਰੱਖਦੇ ਆ, ਕਾਰਬਨ ਨੂੰ ਖਿੱਚਦੇ ਆ, ਕਾਰਬਨ ਡਾਈਆਕਸਾਈਡ ਨੂੰ ਖਿੱਚਦੇ ਆ। ਸੋ ਇਸ ਕਰਕੇ ਇਹ ਬਹੁਤ ਹੀ ਗਲਤ ਤਰੀਕਾ ਹੈਗਾ ਇਸ ਤਰ੍ਹਾਂ ਨਾਲ ਵੀ ਉਹਨਾਂ ਦੀ ਕਟਾਈ ਕਰਦੇ ਹੋ। ਕਟਾਈ ਹੋ ਰਹੀ ਹੈ, ਲੋਕ ਰੋ ਰਹੇ ਹੈ। ਤੇ ਜਦੋਂ ਤੁਸੀਂ ਵੀ ਤਸਵੀਰਾਂ ਦੇਖੋਗੇ ਉੱਥੋਂ ਦੀਆਂ, ਤਾਂ ਆਹ ਸੇਬਾਂ ਨਾਲ ਭਰੇ ਹੋਏ ਆ, ਲਾਲ ਲਾਲ ਸੇਬ ਤੇ ਹੋਰ। ਤੇ ਇਹ ਜਿਹੜੀ ਚੀਜ਼ ਹੈ ਨਾ, ਇਹ ਬਹੁਤ ਹੀ ਬੁਰੀ ਕਿਸਮ ਦਾ ਫੈਸਲਾ ਹੈਗਾ ਕਿਸੇ ਵੀ ਹਾਈ ਕੋਰਟ ਦਾ, ਹਿਮਾਚਲ ਦੀ ਹਾਈ ਕੋਰਟ ਦਾ ਜੇ ਆਪਾਂ ਕਹਿਣਾ ਹੋਵੇ ਤਾਂ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਹੈ ਵੀ NCERT ਜਿਹੜੀ ਹੈ, ਉਹਨੇ 8ਵੀਂ ਜਮਾਤ ਦੇ ਵਿੱਚ ਜਿਹੜਾ ਹੈ ਐਤਕੀ ਜਿਹੜਾ ਮੁਗਲ ਸਾਡਾ ਹਿੱਸਾ ਹੈਗਾ, ਉਹਦੇ 'ਚ ਵਾਢਿਓਂ ਲਾ ਕੇ ਬਾਬਰ, ਅਕਬਰ ਤੋਂ ਲੈ ਕੇ ਔਰੰਗਜ਼ੇਬ ਤੱਕ ਉਹਨਾਂ ਦੀ ਜਿਹੜੀ ਤਸਵੀਰ ਹੈ, ਇਸ ਕਿਸਮ ਦੀ ਪੇਂਟ ਕਰ ਦਿੱਤੀ ਵੀ 8ਵੀਂ ਜਮਾਤ ਦੇ ਬੱਚਿਆਂ ਦੇ ਦਿਮਾਗਾਂ 'ਚ ਆ ਜੇ ਵੀ ਜਿਹੜੇ ਇਹ ਮੁਸਲਮ ਕਿਸਮ ਦੇ ਰਾਜੇ ਹੈ, ਇਹ ਤਾਂ ਸਾਰੇ ਜ਼ਾਲਮ ਨੇ। ਹਾਲਾਂਕਿ ਅੱਗੇ ਕਿਸੇ ਸਮੇਂ 'ਚ ਜੋ ਜ਼ੁਲਮ ਨੇ ਉਹਨਾਂ ਦੇ ਜ਼ੁਲਮ ਲਿਖੇ ਜਾਂਦੇ ਆ, ਜੋ ਉਹਨਾਂ ਨੇ ਚੰਗਾ ਕੀਤਾ ਉਹ ਚੰਗਾ ਵੀ ਲਿਖਿਆ ਜਾਂਦਾ ਹੈ, ਕੁਛ ਨਾ ਕੁਛ ਹੋਈਆਂ ਗੱਲਾਂ। ਪਰ ਇੱਥੇ ਜਿਹੜਾ ਇਹ ਕਰਿਆ ਜਾ ਰਿਹਾ ਹੈ, ਇਹ ਹਮੇਸ਼ਾ ਸਾਡੇ ਭਾਰਤ ਦੀ ਜਿਹੜੀ ਨਵੀਂ ਪੀੜ੍ਹੀ ਹੈ, ਉਹਦੇ ਦਿਮਾਗਾਂ ਦੇ ਵਿੱਚ ਇੱਕ ਧਰਮ ਵਿਰੋਧੀ ਜਿਹੜਾ ਹੈਗਾ ਪ੍ਰਚਾਰ, ਉਸ ਨੂੰ ਕਰਨ ਦੇ ਪੱਖ ਤੋਂ ਵੀ ਹੈਗਾ। ਸੋ ਇਹ ਅਸੀਂ ਇਹਦਾ ਵੀ ਮਾੜਾ ਸਮਝਦੇ ਹਾਂ ਵੀ ਇਹ ਬਹੁਤ ਗਲਤ ਹੋ ਰਿਹਾ ਹੈਗਾ।
ਅਗਲੀ ਲਾਸਟ ਗੱਲ ਦੋਸਤੋ, ਤੁਹਾਡੇ ਨਾਲ ਕੱਲ੍ਹ ਤੁਹਾਡੇ ਨਾਲ ਸਾਂਝਾ ਕੀਤਾ ਸੀ ਵੀ ਕੇਰਲਾ ਦੀ ਇੱਕ ਨਰਸ ਜਿਹੜੀ ਹੈ ਨਮੀਸ਼ਾ ਪ੍ਰਿਆ, ਉਹ ਯਮਨ ਦੇ ਵਿੱਚ ਗਈ ਹੋਈ ਸੀ। ਕੋਈ ਉਹਦਾ ਪਾਰਟਨਰ ਸੀਗਾ ਬਿਜ਼ਨਸ ਦਾ, ਉਹਦੇ ਨਾਲ ਕਾਫੀ ਦੇਰ ਉਹਨਾਂ ਦਾ ਬਿਜ਼ਨਸ ਚੱਲਦਾ ਰਿਹਾ ਤੇ ਇਹ ਉਹਦਾ ਕਤਲ ਕਰ ਦਿੱਤਾ ਉਹਨੇ 2017 'ਚ। 2020 'ਚ ਉਹਨੂੰ ਫਾਂਸੀ ਦੀ ਸਜ਼ਾ ਹੋ ਗਈ ਤੇ ਕੱਲ੍ਹ ਉਹ ਫਾਂਸੀ ਦੀ ਸਜ਼ਾ ਉਹਨੂੰ ਲੱਗਣੀ ਸੀ ਤੇ ਪਰਸੋਂ ਸ਼ਾਮ ਨੂੰ ਖਬਰ ਆ ਗਈ ਵੀ ਉਹ ਹਾਲ ਦੀ ਘੜੀ ਟਲ ਗਈ। ਉਹਦੇ 'ਚ ਭਾਰਤ ਸਰਕਾਰ ਦਾ ਵੀ ਕੁਝ ਰੋਲ ਹੋ ਸਕਦਾ ਹੈ। ਉਹਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਵੀ ਇੱਕ ਪਟੀਸ਼ਨ ਪਈ ਸੀਗੀ, ਉਹਦੇ 'ਚ ਵੀ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਦੇਖ ਰਹੇ ਹਾਂ, ਕਰ ਰਹੇ ਹਾਂ। ਪਰ ਹੁਣ ਇੱਕ ਗੱਲ ਵਿੱਚ ਹੋਰ ਉੱਭਰ ਕੇ ਸਾਹਮਣੇ ਆਈ ਹੈ ਵੀ ਇਸੇ ਕੇਰਲਾ ਦਾ ਇੱਕ ਜਿਹੜਾ ਜਿਹਨੂੰ ਗ੍ਰੈਂਡ ਮੁਫਤੀ ਆਫ ਇੰਡੀਆ ਕਹਿੰਦੇ ਹੈ, 10ਵਾਂ ਮੁਫਤੀ ਹੈ ਇਸ ਕਿਸਮ ਦਾ। ਮੁਫਤੀ ਉਹ ਲੋਕਾਂ ਨੂੰ ਕਿਹਾ ਜਾਂਦਾ ਹੈ ਮੁਸਲਮਾਨਾਂ ਦੇ ਵਿੱਚ ਜਿਹੜੇ ਕਿ ਇਸਲਾਮੀ ਕਾਨੂੰਨ ਦੇ ਮਾਹਰ ਹੁੰਦੇ ਹੈ। ਸੋ ਉਹ ਇਸਲਾਮੀ ਕਾਨੂੰਨ ਦਾ ਮਾਹਰ ਹੈ। ਉਹਨੇ ਇਸਲਾਮਿਕ ਕਾਨੂੰਨ ਮੁਤਾਬਕ ਉੱਥੋਂ ਸੰਪਰਕ ਕੀਤਾ ਯਮਨ ਦੇ ਵਿੱਚ ਤੇ ਉਹਨਾਂ ਨੇ ਕਿਹਾ ਵੀ ਸਾਡੇ ਇਸਲਾਮ ਦੇ ਵਿੱਚ ਇੱਕ ਤਰੀਕਾ ਇਹ ਵੀ ਹੈਗਾ ਵੀ ਜਿਸ ਬੰਦੇ ਤੋਂ ਕੋਈ ਗੁਨਾਹ ਹੋਇਆ, ਜਿਸ ਦੇ ਖਿਲਾਫ ਗੁਨਾਹ ਹੋਇਆ, ਜਿਸ ਦੇ ਖਿਲਾਫ ਗੁਨਾਹ ਹੋਇਆ, ਉਸ ਨੂੰ ਉਹ ਇੱਕ ਜਿਹੜੀ ਹੈ ਆਰਥਿਕ ਤੌਰ ਤੇ ਉਹਨੂੰ ਕੰਪਨਸੇਟ ਕਰ ਦੇਵੇ, ਜਿਹਨੂੰ ਦੀਆ ਕਹਿੰਦੇ ਹੈ, ਉਹ ਦੀਆ ਦੇ ਦੇਵੇ ਤੇ ਉਸ ਦੇ ਮੁਤਾਬਕ ਉਹਨੂੰ ਉਹ ਛੱਡਿਆ ਜਾ ਸਕਦਾ ਹੈ ਜਾਂ ਉਹਦੀ ਸਜ਼ਾ ਘਟਾਈ ਜਾ ਸਕਦੀ ਹੈ। ਸੋ ਇਸ ਪੱਖ ਤੋਂ ਉਹਨੇ ਉਹ ਸਾਰਾ ਉਧਰਲੇ ਪਾਸੇ ਉਹ ਕੀਤਾ ਤੇ ਜਿਹਦੇ ਕਰਕੇ ਇਹ ਉਹਦੀ ਸਜ਼ਾ ਹਾਲ ਦੀ ਘੜੀ ਮੁਲਤਵੀ ਹੋਈ ਹੈ। ਅਸੀਂ ਉਮੀਦ ਕਰਾਂਗੇ ਕਿ ਉਹਨੂੰ ਉਹਦੀ ਸਜ਼ਾ, ਭਾਰਤ ਸਰਕਾਰ ਵੀ ਕਹਿੰਦੀ ਰਹੀ ਹੈ ਵੀ ਉਹਨੂੰ ਫਾਂਸੀ ਦੀ ਬਜਾਏ ਕੋਈ ਹੋਰ ਸਜ਼ਾ ਦਿੱਤੀ ਜਾਵੇ ਤੇ ਜਾਂ ਛੱਡ ਦਿੱਤਾ ਜਾਵੇ। ਸੋ ਅਸੀਂ ਉਮੀਦ ਕਰਾਂਗੇ ਕਿ ਇਧਰਲੇ ਪਾਸੇ ਨੂੰ ਤੁਰਿਆ ਜਾਵੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।